ਬੱਚੇ ਦਾ ਕਾਰਨਾਮਾ ਸੁਣ ਰਹਿ ਜਾਓਗੇ ਹੈਰਾਨ। ਦੋਸਤ ਨੂੰ ਗਿਫਟ ਕੀਤਾ ਵੀਹ ਤੋਲਾ ਸੋਨਾ, ਵਜ੍ਹਾ ਸੁਣ ਨਹੀਂ ਰੁਕੇਗਾ ਹਾਸਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Living India News, ਮੈਂ ਤੁਹਾਡੇ ਨਾਲ ਸੁਪ੍ਰਿਆ। ਤੁਸੀਂ ਬੱਚਿਆਂ ਦੀ ਯਾਰੀ ਦੋਸਤੀ ਦੀਆਂ ਬਹੁਤ ਕਹਾਣੀਆਂ ਸੁਣੀਆਂ ਹੋਣਗੀਆਂ ਤੇ ਇਹਨਾਂ ਨੂੰ ਸੁਣਨ ਵਿੱਚ ਮਜ਼ਾ ਵੀ ਬਹੁਤ ਆਉਂਦਾ ਹੈ। ਉਹਨਾਂ ਦੀਆਂ ਮਾਸੂਮ ਹਰਕਤਾਂ ਤੇ ਗੱਲਾਂ ਦਿਨ ਭਰ ਵੀ ਸੁਣਦੇ ਰਹੋ ਤਾਂ ਵੀ ਬੋਰ ਨਹੀਂ ਹੁੰਦੇ। ਹਾਲਾਂਕਿ ਕਈ ਵਾਰ ਬੱਚਾ ਕੁਝ ਅਜਿਹਾ ਕਰ ਦਿੰਦਾ ਹੈ ਜਿਸ ਦੀ ਤੁਸੀਂ ਕਦੇ ਕਲਪਨਾ ਵੀ ਨਹੀਂ ਕਰ ਸਕਦੇ। ਕੁਝ ਅਜਿਹਾ ਹੀ ਹੋਇਆ ਹੈ ਗੁਆਂਢੀ ਦੇਸ਼ ਚੀਨ ਦੇ ਇੱਕ ਪਰਿਵਾਰ 'ਚ। ਅੱਜ ਅਸੀਂ ਤੁਹਾਨੂੰ ਅਜਿਹੇ ਬੱਚੇ ਦੇ ਕਾਰਨਾਮੇ ਬਾਰੇ ਦੱਸਾਂਗੇ ਜਿਸ ਨੇ ਵੀਹ ਤੋਲਾ ਸੋਨਾ ਕਲਾਸਮੇਟ ਨੂੰ ਗਿਫਟ ਕਰ ਦਿੱਤਾ। ਇਸ ਦੇ ਪਿੱਛੇ ਦੀ ਵਜ੍ਹਾ ਸੁਣ ਕੇ ਤੁਸੀਂ ਆਪਣਾ ਹਾਸਾ ਨਹੀਂ ਰੋਕ ਪਾਓਗੇ। ਰਿਪੋਰਟਾਂ ਮੁਤਾਬਕ ਚੀਨ ਦੇ ਸੈਚੁਆਨ ਸੂਬੇ ਦਾ ਇਹ ਮਾਮਲਾ ਹੈ। ਇੱਥੇ ਕਿੰਡਰਗਾਰਟਨ ਵਿੱਚ ਪੜ੍ਹਨ ਵਾਲੇ ਬੱਚੇ ਨੂੰ ਆਪਣੀ ਇੱਕ ਕਲਾਸਮੇਟ ਇੰਨੀ ਪਸੰਦ ਆਈ ਕਿ ਉਹ ਉਸ ਦੇ ਨਾਲ ਲੰਬਾ ਭਵਿੱਖ ਦੇਖਣ ਲੱਗਾ। ਉਂਝ ਤਾਂ ਬੱਚਿਆਂ ਦੀ ਉਮਰ ਕੋਈ ਚਾਰ ਪੰਜ ਸਾਲ ਰਹੀ ਹੋਵੇਗੀ, ਪਰ ਲੜਕੇ ਨੇ ਕਮਿਟਮੈਂਟ ਸਾਬਤ ਕਰਨ ਲਈ ਘਰ ਤੋਂ ਸੌ ਸੌ ਗ੍ਰਾਮ ਸੋਨੇ ਦੇ ਦੋ ਬਿਸਕਿਟ ਲਏ ਅਤੇ ਲੜਕੀ ਨੂੰ ਗਿਫਟ ਕਰ ਦਿੱਤੇ। ਜਦੋਂ ਬੱਚੀ ਇਸ ਨੂੰ ਘਰ ਲੈ ਕੇ ਪਹੁੰਚੀ ਤਾਂ ਆਪਣੇ ਮਾਪਿਆਂ ਨੂੰ ਦਿਖਾਇਆ ਤੇ ਉਹ ਇਹ ਦੇਖ ਕੇ ਹੈਰਾਨ ਰਹਿ ਗਏ। ਬਿਹਤਰ ਇਹ ਸੀ ਕਿ ਕੁੜੀ ਦੇ ਮਾਪੇ ਮੁੰਡੇ ਦੇ ਮਾਪੇ ਨਾਲ ਸੰਪਰਕ ਕਰਦੇ ਅਤੇ ਉਹਨਾਂ ਨੂੰ ਸਾਰੀ ਕਹਾਣੀ ਦੱਸ ਦਿੰਦੇ। ਮੁੰਡੇ ਦੇ ਮਾਪਿਆਂ ਦਾ ਕਹਿਣਾ ਹੈ ਕਿ ਉਹਨਾਂ ਨੇ ਆਪਣੇ ਬੇਟੇ ਨੂੰ ਕਿਹਾ ਸੀ ਕਿ ਗੋਲਡ ਬਾਰ ਉਸ ਦੀ ਹੋਣ ਵਾਲੀ ਪਤਨੀ ਲਈ ਰੱਖਿਆ ਗਿਆ। ਹਾਲਾਂਕਿ ਉਹਨਾਂ ਨੂੰ ਬਿਲਕੁਲ ਵੀ ਉਮੀਦ ਨਹੀਂ ਸੀ ਕਿ ਬੱਚਾ ਉਹਨਾਂ ਨੂੰ ਦੱਸੇ ਬਿਨਾਂ ਕਿਸੇ ਕੁੜੀ ਨੂੰ ਇਹ ਦੇ ਆਵੇਗਾ। ਇਹ ਘਟਨਾ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਹਾਲਾਂਕਿ ਇਹ ਜਿੰਨੀ ਦਿਲਚਸਪ ਹੈ, ਇਹ ਓਨਾ ਹੀ ਮਾਪਿਆਂ ਨੂੰ ਸਾਵਧਾਨ ਕਰਨ ਵਾਲੀ ਹੈ।